ਹਾਂਜੀ ਦੋਸਤੋ, ਗੁਰਪ੍ਰੀਤ ਕੋਲ ਆਇਆ ਸੀਗਾ ਤੇ ਇੱਕ ਗੁਰਪ੍ਰੀਤ ਨੇ ਨਾ ਡਾਈਟ ਪਲਾਨ ਤਿਆਰ ਕਰਕੇ ਦਿੱਤਾ। ਇਹ ਛੋਟਾ ਜਿਹਾ ਰਫਲੀ ਡਾਈਟ ਪਲਾਨ ਲਿਖਿਆ। ਵੀਡੀਓ ਬਣਾਉਣ ਦਾ ਮੇਨ ਮਕਸਦ ਕੀ ਹੈ ਕਿ ਡਾਈਟ ਪਲਾਨ ਦੇਖ ਕੇ ਮੈਂ ਕਾਫੀ ਜ਼ਿਆਦਾ ਹੈਰਾਨ ਹੋਇਆ, ਜਿਹਦੇ ਕਰਕੇ ਵੀਡੀਓ ਬਣਾ ਰਹੇ ਹਾਂ ਆਪਾਂ। ਇਹਦੇ 'ਚ ਹੈਰਾਨ ਕਰਨ ਵਾਲੀ ਗੱਲ ਕੀ ਆ ਕਿ ਮੈਂ ਗੁਰਪ੍ਰੀਤ ਨੂੰ ਸਵਾਲ ਹੈ ਮੇਰਾ ਤੇ ਮੈਂ ਸੋਚਿਆ ਆਪਾਂ ਸਾਰਿਆਂ ਨੂੰ ਕਲੀਅਰ ਕਰ ਦਈਏ, ਕਿਉਂਕਿ ਤੁਸੀਂ ਵੀ ਕਾਫੀ ਜ਼ਿਆਦਾ ਜਿਹੜੇ weight lose ਕਰਨਾ ਚਾਹੁੰਦੇ ਆ, ਜਿਹੜੇ ਡਾਈਟੀਸ਼ੀਅਨ ਆ ਜਦੋਂ ਡਾਈਟ ਪਲਾਨ ਦਿੰਦੇ ਆ ਤੇ ਉਹਦੇ 'ਚ ਇੱਕ ਚੀਜ਼ ਬਹੁਤ ਮਿਸ ਕਰਦੇ ਆ ਆਪਾਂ। ਜਿੱਦਾਂ ਸਾਡੇ ਪਿਤਾ ਜੀ, ਦਾਦਾ ਪੜਦਾਦਾ ਜੀ ਸਾਰੇ ਰੋਟੀਆਂ ਖਾਂਦੇ ਆਏ ਆ। ਜਿੰਨਾ ਚਿਰ ਤੱਕ ਆਪਾਂ ਤਿੰਨੇ ਟਾਈਮ ਰੋਟੀ ਨਾ ਖਾਈਏ, ਸਾਨੂੰ ਸਵਾਦ ਨਹੀਂ ਆਉਂਦਾ। ਸੋ ਜਦੋਂ ਆਪਾਂ ਇੱਦਾਂ ਦੀਆਂ ਲਿਸਟਾਂ ਦੇਖਦੇ ਹਾਂ ਕਿਸੇ ਵੀ ਡਾਈਟੀਸ਼ੀਅਨ ਦੀਆਂ ਔਰ ਉਹਦੇ ਵਿੱਚ ਰੋਟੀ ਮਿਕਸ ਹੁੰਦੀ ਹੈ, ਹਾਲਾਂਕਿ ਇਹਦੇ 'ਚ ਲੰਚ ਦੇ ਵਿੱਚ ਇੱਕ ਰੋਟੀ ਲਿਖੀ ਹੈ, ਉਹ ਵੀ ਰਾਗੀ ਦੀ। ਤੇ ਕਣਕ ਤੋਂ ਸਾਨੂੰ ਇਹਨਾਂ ਦਿਨਾਂ 'ਚ ਜਾਂ ਹੁਣ ਜਾ ਕੇ ਕੀ ਪ੍ਰੋਬਲਮ ਆ ਗਈ ਆ, ਦੋ ਹਜ਼ਾਰ ਬਾਈ ਤੇਈ ਚੌਵੀ ਲਾ ਲਓ, ਇਹਨਾਂ ਇਹਨਾਂ 'ਚ ਤੇ ਰੋਟੀ ਦਾ ਬਹੁਤਾ ਬਾਈਕਾਟ ਹੋ ਰਿਹਾ ਨਾ। ਸੋ ਇਸ ਕਰਕੇ ਸਵਾਲ ਆਪਾਂ ਕਰਾਂਗੇ ਗੁਰਪ੍ਰੀਤ ਨੂੰ। ਗੁਰਪ੍ਰੀਤ ਦਾ ਮੈਨੂੰ ਤਿੰਨ ਟਾਈਮਾਂ ਦਾ ਡਾਈਟ ਪਲਾਨ ਦਿੱਤਾ ਤੇ ਇਹਦੇ 'ਚ ਰੋਟੀ ਗਾਇਬ ਕਿਉਂ ਆ, ਮਤਲਬ ਐਡਾ ਧੱਕਾ ਕਣਕ ਦੇ ਨਾਲ ਕਿਉਂ ਆ?
ਬਿਲਕੁਲ ਜੀ। ਦੇਖੋ ਜੀ, ਇਹਦੇ ਪਿੱਛੇ ਪਹਿਲਾਂ ਸਾਨੂੰ ਨਾ ਪੂਰੀ ਕਹਾਣੀ ਸਮਝਣੀ ਪੈਣੀ ਹੈ।
ਹੂੰ
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਬਲੱਡ ਸ਼ੂਗਰ ਦੀ।
ਹੂੰ
ਜੇ ਤਾਂ ਬਲੱਡ ਸ਼ੂਗਰ ਹਰ ਇੱਕ ਮੀਲ ਜਾਂ ਕੋਈ ਚੀਜ਼ ਖਾਣ ਤੋਂ ਬਾਅਦ ਹਾਈ ਹੁੰਦਾ ਆ, ਉਹਦੇ ਨਾਲ ਬਿਮਾਰੀਆਂ ਵੀ ਉਹਨੂੰ ਵੱਧ ਲੱਗਦੀਆਂ ਆ ਤੇ ਨਾਲ ਦੇ ਨਾਲ ਹੀ ਉਹ that ਓਲਡਸ ਫਾਸਟਰ, ਮਤਲਬ ਉਹ ਜਲਦੀ ਬੁੱਢਾ ਹੋ ਜਾਂਦਾ, ਜਿਹੜੀ ਲੌਂਜੀਵਿਟੀ ਉਹ ਪ੍ਰਭਾਵ ਪੈਂਦਾ ਆ ਉਹਦੇ ਤੇ।
ਹੂੰ ਹੂੰ
ਗੱਲ ਹੈ ਕਿ ਜਿਹੜੀ ਜਿਹੜਾ ਆਪਣਾ ਵੀਟ ਫਲਾਰ ਹੈ, ਜਿਹਨੂੰ ਕਣਕ ਕਹਿ ਦਿੰਦੇ ਆਪਾਂ, ਕਣਕ ਖਾਂਦੇ ਆ ਨਾ, ਕਣਕ ਦੇ ਵਿੱਚ ਨਾ ਇੱਕ ਅਨਯੂਜੂਅਲ ਜਿਹਾ ਕਾਰਬੋਹਾਈਡਰੇਟਸ ਹੁੰਦੇ ਆ ਜਿਹਨੂੰ ਅਮੀਲੋਪੈਕਟਿਨ ਬੋਲਦੇ ਆ।
ਹਾਂ, ਹੂੰ
ਇਹ ਜਿਹੜਾ ਆ ਕਿ ਮੈਂ ਪਹਿਲਾਂ ਗੱਲ ਕੀਤੀ ਬਲੱਡ ਸ਼ੂਗਰ ਦੀ, ਜਿਹੜਾ ਇਹ ਵਾਲਾ ਕਾਰਬਸ ਹੈ ਇਹ ਬਹੁਤ ਜਲਦੀ ਸ਼ੂਗਰ ਨਾਲੋਂ ਵੀ ਤੇਜ਼ੀ ਨਾਲ ਸਾਡਾ ਬਲੱਡ ਸ਼ੂਗਰ ਜਿਹੜਾ ਸਪਾਈਕ ਕਰ ਦਿੰਦਾ, ਮਤਲਬ ਬਹੁਤ ਜਲਦੀ ਬਲੱਡ ਸ਼ੂਗਰ ਵਧਾ ਦਿੰਦਾ ਆ।
ਹੂੰ ਠੀਕ ਹੈ।
ਤਾਂ ਕਰਕੇ ਪਹਿਲਾ ਤਾਂ ਰੀਜ਼ਨ ਮੈਂ ਇਹਨੂੰ ਮੰਨਦਾ ਕਿ ਕੋਈ ਵੀ ਡਾਈਟੀਸ਼ੀਅਨ ਜਿਹੜਾ ਬਹੁਤ ਹੀ ਜ਼ਿਆਦਾ ਬਰੀਕੀ ਤੱਕ ਗਿਆ ਤਾਂ ਉਹ ਰੋਟੀ ਤਾਂ ਕਰਕੇ ਰੋਕ ਦਿੰਦਾ, ਕਿਉਂਕਿ ਆਟਾ ਨੜਿੰਨਵੇਂ ਪਰਸੈਂਟ ਜਿਹੜੇ ਸਾਡੇ ਪੰਜਾਬੀ ਆ ਆਟਾ ਖਾ ਰਹੇ ਨੇ। ਵੀਟ ਫਲਾਰ ਜਿਹੜਾ ਆ ਉਹਦਾ ਪੀਐਚ ਲੈਵਲ ਵੀ ਜਿਹੜਾ ਨਿਊਟਰਲ ਹੈ, ਮਤਲਬ ਮਤਲਬ ਨਿਊਟਰਲ ਛੇ ਤੋਂ ਸਾਢੇ ਛੇ ਦੀ ਰੇਂਜ 'ਚ ਆ ਜਾਂਦਾ ਆ। ਤੇ ਜਿਹੜੇ ਅਲਕਲਾਈਨ ਫੂਡ ਹੁੰਦੇ ਆ ਜਿਹਦਾ ਪੀਐਚ ਲੈਵਲ ਜਿਹੜਾ ਆ ਸੱਤ ਅੱਠ ਤੋਂ ਉੱਤੇ ਹੈ, ਉਹ ਸਾਡੀ ਹੈਲਥ ਵਾਸਤੇ, ਸਾਡੀ ਬੋਨ, ਸਾਡੀ ਇਮਿਊਨਿਟੀ ਤੇ ਸਾਡਾ ਮਸਲ ਜਿਹੜਾ ਮਾਸ ਹੈ, ਜਿਹਨੂੰ ਆਪਾਂ ਕਹਿੰਦੇ ਨੇ ਲੀਨ ਮਸਲ ਮਾਸ ਜਿਹੜਾ ਵਾ, ਲੌਂਜੀਵਿਟੀ ਕਹਿ ਲਾਂ ਜਾਂ ਫਿਰ ਲੀਨ ਮਸਲ ਮਾਸ ਜਿਹੜਾ ਰਿਟੇਨ ਕਰ ਰਿਹਾ, ਉਹ ਉਹਦੀ ਲਾਈਫ ਵੀ ਜ਼ਿਆਦਾ ਵਧੀਆ ਹੁੰਦੀ ਹੈ।
ਹੂੰ ਹੂੰ
ਤੇ ਉਹਦੇ ਵਾਸਤੇ ਸਾਨੂੰ ਐਲਕਲਾਈਨ ਫੂਡ ਵੀ ਖਾਣਾ ਚਾਹੀਦਾ। ਜਿਹੜਾ ਆਟਾ ਆ ਉਹ ਐਲਕਲਾਈਨ ਵੀ ਨਹੀਂ ਹੁੰਦਾ, ਉਹ ਵੀ ਨਿਊਟਰਲ ਚ ਆ ਜਾਂਦਾ ਆ। ਤੇ ਤਾਂ ਕਰਕੇ ਜਿਹੜਾ ਮੇਨ ਰੀਜ਼ਨ ਹੈ, ਜਿਹੜੇ ਡਾਈਟੀਸ਼ੀਅਨ ਹੈ ਆਟੇ ਨੂੰ ਕੱਢਦੇ ਨੇ ਡਾਈਟ ਦੇ ਵਿੱਚ।
ਅੱਛਾ। ਹੂੰ ਅੱਛਾ, ਇਹਦਾ ਵਿਕਲਪ ਕੀ ਹੈ ਹੋਰ?
ਮਤਲਬ ਇਹਨੂੰ ਆਲਟਰਨੇਟਿਵ ਜੇ ਕਰੀਏ ਆਪਾਂ, ਆਲਟਰਨੇਟਿਵ ਸਾਡੇ ਕੋਲ ਬਹੁਤ ਆਪਸ਼ਨ ਆਇਆ।
ਆਟੇ ਦੀ ਜਗ੍ਹਾ ਹੋਰ? ਹੂੰ
ਸੜਸਠ ਤੋਂ ਪਹਿਲਾਂ ਜਦੋਂ ਗ੍ਰੀਨ ਰੈਵੋਲੂਸ਼ਨ ਆਈ, ਮੈਂ ਬਹੁਤ ਵਾਰੀ ਦੱਸਿਆ, ਉਦੋਂ ਪਹਿਲਾਂ ਤਾਂ ਕਣਕ ਵਗੈਰਾ ਤਾਂ ਸੀਗੀ ਨਹੀਂ ਸਾਡੇ ਕੋਲ, ਸਾਡੇ ਕੋਲ ਮਿਲਟ ਸੀਗੇ।
ਹੂੰ
ਮੈਂ ਹਮੇਸ਼ਾ ਕਹਿੰਦਾ ਕਿ ਮਿਲਟਸ ਨਾਲ ਰਿਪਲੇਸ ਕਰੋ, that is alkaline. ਸਾਰੇ ਮਿਲਟਸ ਜਿਹੜੇ ਨੇ ਉਹਦਾ ਪੀਐਚ ਲੈਵਲ ਜਿਹੜਾ ਆ ਸਾਡੇ ਬਾਡੀ ਦੇ ਪੀਐਚ ਲੈਵਲ ਨਾਲ ਮੈਚ ਕਰਦਾ ਆ।
ਹੂੰ
ਦੂਜੀ ਗੱਲ ਹੈ ਕਿ ਉਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਵਧੀਆ। ਜਦੋਂ ਕਿਸੇ ਚੀਜ਼ ਨੂੰ ਜਾਂ ਮੀਲ ਨੂੰ ਆਪਾਂ ਫਾਈਬਰ ਨਾਲ ਮਿਕਸ ਕਰ ਦਈਏ, ਮੰਨ ਲਓ ਤੁਸੀਂ ਫੈਟ ਜਾਂ ਕੋਈ ਹੋਰ ਕਾਰਬਸ ਖਾ ਰਹੇ ਹੋ ਜਿਹਦੇ 'ਚ ਉਹ ਫਾਈਬਰ ਨਹੀਂ ਆ, ਤੇ ਫਾਈਬਰ ਨੂੰ ਪਹਿਲਾਂ ਲੈ ਲਈਏ ਤਾਂ ਉਹਦਾ ਜਿਹੜਾ ਬਲੱਡ ਸ਼ੂਗਰ ਜਿਹੜਾ ਸਪਾਈਕ ਹੁੰਦਾ ਉਹ ਘਟ ਜਾਂਦਾ ਆ, ਮਤਲਬ ਉਹ ਰੋਕ ਦਿੰਦੀ ਆ ਇੱਕਦਮ। ਤਾਂ ਹਮੇਸ਼ਾ ਜਿਹੜੇ ਮਿਲਟਸ ਹੁੰਦੇ ਆ, ਉਹਦੇ ਵਿੱਚ ਫਾਈਬਰ ਜਿਹੜਾ ਆ ਕਣਕ ਨਾਲੋਂ ਕਿਤੇ ਜ਼ਿਆਦਾ ਹੁੰਦਾ ਆ, ਤੇ ਮਿਲਟਸ ਦੀ ਰੋਟੀ ਬਣਾ ਕੇ ਖਾ ਸਕਦੇ ਹੋ, ਉਹਦੇ ਨਾਲ ਗਲੂਕੋਜ਼ ਸਪਾਈਕ ਨਹੀਂ ਕਰੂਗਾ।
ਜਿਹੜੇ ਲੋਕਾਂ ਨੇ weight lose ਕਰਨਾ, ਉਹਨਾਂ ਵਾਸਤੇ ਹੀ ਕਣਕ ਮਾੜੀ ਆ, ਆਟਾ ਮਾੜਾ ਕਣਕ ਦਾ, ਤੇ ਜਾਂ ਵੈਸੇ ਨਾਰਮਲ ਲੋਕ ਜਿਹੜੇ ਨੇ ਉਹਨਾਂ?
ਦੇਖੋ ਜੀ ਕਿ ਲਾਈਫ ਸਟਾਈਲ ਚੇਂਜ ਹੋ ਗਿਆ ਹੁਣ। ਪਹਿਲੇ ਜਿਹੜੇ ਘਰ ਆਪਾਂ ਕੰਮ ਕਰਦੇ ਸੀਗੇ, ਖੇਤਾਂ 'ਚ ਲੱਗੇ ਰਹਿੰਦੇ ਸੀਗੇ, ਜਾਂ ਸਾਡਾ ਹਰ ਇੱਕ ਲਾਈਫ ਦਾ ਪ੍ਰੋਸੈਸ ਸੀਗਾ ਸਲੋ ਸੀਗਾ।
ਹੂੰ
ਬੀਬੀਆਂ ਨੇ ਮੱਖਣ ਰਿੜਕਣਾ ਫਿਜ਼ੀਕਲ ਐਕਟੀਵਿਟੀ ਸੀਗੀ, ਹੁਣ ਤਾਂ ਮਸ਼ੀਨ ਚਲਾ ਦਿੰਦੀਆਂ ਆ।
ਹੂੰ
ਤੇ ਸਾਗ ਬਣਾਉਣਾ ਜਾਂ ਕੁਛ ਤੁਸੀਂ ਕਹਿ ਲਓ ਕਿ ਝੋਨਾ ਝਾੜਨਾ ਜਾਂ ਸਾਰਾ ਡਰੰਮ ਤੇ ਝਾੜਦੇ ਸੀ, ਹੁਣ ਸਾਰਾ ਮਸ਼ੀਨੀ ਹੋ ਗਿਆ।
ਹੂੰ
ਉਸ ਟਾਈਮ ਦੇ ਵਿੱਚ ਤੁਸੀਂ, ਕਿਉਂਕਿ ਸਾਨੂੰ ਜ਼ਿਆਦਾ ਮਸਲ ਆਪਾਂ ਯੂਜ਼ ਕਰ ਰਹੇ ਹਾਂ, ਤੇ ਮਸਲ ਦੀ ਜਿਹੜੀ ਸਭ ਤੋਂ ਪਹਿਲਾ ਐਨਰਜੀ ਸੋਰਸ ਹੈ ਉਹ ਗਲੂਕੋਜ਼ ਹੈ। ਉਹ ਕਿੱਥੋਂ ਆਉਂਦਾ ਆ? ਆ ਜਿਹੜੇ ਆਪਾਂ ਆਟਾ ਖਾ ਲਿਆ ਹਨਾ, ਤੇ ਉਹ ਆਟਾ ਉਦੋਂ ਮਾੜਾ ਨਹੀਂ ਸੀ ਲੱਗਦਾ ਕਿਉਂਕਿ ਮਸਲ ਇੱਕਦਮ ਉਹ ਗਲੂਕੋਜ਼ ਨੂੰ ਯੂਜ਼ ਕਰ ਲੈਂਦਾ ਸੀਗਾ। ਹੁਣ ਕੀ ਕਰਦੇ ਆ, ਤੇ ਸਾਰਾ ਕੰਮ ਜਿਹੜਾ ਪ੍ਰੋਸੈਸ ਜਿਹੜਾ ਫਾਸਟ ਹੋ ਗਿਆ, ਹਰ ਇੱਕ ਚੀਜ਼ ਜਿਹੜੀ ਫਾਸਟ ਹੋਣ ਕਾਰਨ ਸਾਡੇ ਫਿਜ਼ੀਕਲ ਐਕਟੀਵਿਟੀ ਬਿਲਕੁਲ ਘਟ ਗਈ, ਮਸਲ ਇੰਨਾ ਜ਼ਿਆਦਾ ਯੂਜ਼ ਨਹੀਂ ਹੋ ਰਿਹਾ।
ਹੂੰ
ਮੈਂ ਜ਼ਿਆਦਾਤਰ ਮੈਂ ਉਹਨਾਂ ਬੰਦਿਆਂ ਦੀ ਨਹੀਂ ਗੱਲ ਕਰਦਾ ਜਿਹੜੇ ਫਿਜ਼ੀਕਲੀ ਬਾਹਰ ਕੰਮ ਕਰ ਰਹੇ ਨੇ, ਜਿਹੜੇ ਨੱਬੇ ਪਰਸੈਂਟ ਸਾਡੇ ਪੰਜਾਬੀ ਆਪਣੇ ਬੱਚਿਆਂ ਨੂੰ ਬਾਹਰ ਭੇਜ ਕੇ ਘਰੇ ਬੈਠੇ ਨੇ, ਜ਼ਿਆਦਾਤਰ ਬਾਹਰੋਂ ਆਰਡਰ ਕਰ ਰਹੇ ਨੇ, ਕੰਮ ਵਾਲੀਆਂ ਲਾਈਆਂ ਹੋਈਆਂ ਨੇ, ਤਾਂ ਬੈਠੇ ਬੈਠੇ ਆਰਡਰ ਕਰੀ ਜਾ ਰਹੇ ਨੇ, ਜਾਂ ਮੈਦਾ ਖਾ ਰਹੇ ਨੇ ਜਾਂ ਆਟਾ ਖਾ ਰਹੇ ਨੇ, ਉਹ ਸਾਨੂੰ ਨਹੀਂ ਪਚ ਰਿਹਾ।
ਹੂੰ
ਉਹਦਾ ਜਿਹੜਾ ਗਲੂਕੋਜ਼ ਜਿਹੜਾ ਵਾ ਨਹੀਂ ਪਚ ਰਿਹਾ ਜਿੰਨਾ ਕਿ ਮਸਲ ਨੂੰ।
ਓਕੇ।
ਮੇਰਾ ਮਸਲ ਥੋੜਾ ਆ, ਪਹਿਲੀ ਗੱਲ ਤਾਂ ਫਿਜ਼ੀਕਲ ਐਕਟੀਵਿਟੀ ਨਹੀਂ ਕਰਦੇ, ਜਿੰਨੀ ਕੁ ਮਸਲ ਨੂੰ ਲੋੜ ਸੀ ਉਹਦਾ ਯੂਜ਼ ਹੋ ਗਿਆ, ਬਾਕੀ ਸਾਰਾ ਫੈਟ 'ਚ ਕਨਵਰਟ ਹੋ ਗਿਆ। ਤੇ ਉਹ ਚੀਜ਼ ਨੂੰ ਆਪਾਂ ਸਮਝਾਂਗੇ ਨਾ ਕਿ ਸਾਨੂੰ ਲੋੜ ਹੀ ਨਹੀਂ ਹੈ ਜਿਹੜੇ ਸ਼ੂਗਰ ਦੀ, ਆਪਾਂ ਉਹਨੂੰ ਘੱਟ ਖਾਈਏ ਤੇ ਆਪਾਂ ਉਹਨੂੰ ਰਿਪਲੇਸ ਕਰੀਏ ਹੋਰ ਬੈਟਰ ਆਲਟਰਨੇਟਿਵਸ ਨਾਲ। ਸਾਡੇ ਕੋਲ ਬਹੁਤ ਵਧੀਆ ਵਧੀਆ ਆਲਟਰਨੇਟਿਵਸ ਨੇ ਕਿ ਆਪਾਂ ਵਧੀਆ ਡਾਈਟ ਨਾਲ, ਕਿ ਜਿਹਦਾ ਜਿਹੜਾ ਇੱਕਦਮ ਸਾਡਾ ਬਲੱਡ ਸਪਾਈਕ ਨਹੀਂ ਕਰਦਾ, ਜਿਹਦੇ 'ਚ ਗਲੂਕੋਜ਼ ਜਿਹੜਾ ਇੰਨਾ ਜ਼ਿਆਦਾ ਨਹੀਂ ਹੁੰਦਾ, ਉਹ ਖਾਵਾਂਗੇ ਤਾਂ ਸਾਡਾ weight lose ਵੀ ਹੋਊਗਾ।
ਅੱਛਾ, ਇਹ ਜਿਹੜਾ ਤੁਸੀਂ ਡਾਈਟ ਪਲਾਨ ਦਿੱਤਾ, ਇਹ ਮੇਰੇ ਵਾਸਤੇ ਹੈ ਤੇ ਜਾਂ ਹੋਰ ਵੀ ਜਿੱਦਾਂ ਮੇਰਾ ਕੁਇੰਟਲ ਕੁ ਭਾਰ ਆ, ਜਿਨ੍ਹਾਂ ਨੇ weight lose ਕਰਨਾ ਉਹਨਾਂ ਵਾਸਤੇ ਵੀ ਹੈ?
ਹਾਂਜੀ, ਨਹੀਂ ਨਹੀਂ ਭਾਜੀ, ਮੈਂ ਤੁਹਾਨੂੰ ਸਿੱਧੀ ਸਿੱਧੀ ਕਹਾਣੀ ਦੱਸਦਾ ਹਾਂ ਕਿ
ਅੱਛਾ, ਨਾਲ ਨਾਲ ਦੀ ਨਾਲ ਹੀ ਇਹ ਤੁਸੀਂ ਮੈਨੂੰ ਤਿੰਨੇ ਟਾਈਮ ਦਾ ਪੜ੍ਹ ਕੇ ਸਾਰਿਆਂ ਨੂੰ ਸੁਣਾ ਵੀ ਦਿਓ।
ਹਾਂ, ਇਹ ਤੋਂ ਪਹਿਲੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਜਿੱਦਾਂ ਮੰਨ ਲਓ ਕਿਸੇ ਦਾ ਸੌ ਕਿਲੋ weight ਹੈ ਨਾ, ਫੋਰ ਐਗਜ਼ਾਮਪਲ ਉਹਨੂੰ ਪੈਂਤੀ ਸੌ ਕੈਲਰੀਜ਼ ਮੇਨਟੇਨ ਕਰਨ ਲਈ ਚਾਹੀਦੀਆਂ, ਮਤਲਬ ਉਹਨੂੰ ਸੌ ਕਿਲੋ ਨੂੰ ਰਿਟੇਨ ਕਰਨਾ ਹੋਵੇ weight ਨੂੰ ਤਾਂ ਪੈਂਤੀ ਸੌ ਕੈਲਰੀ।
ਹੂੰ ਹੂੰ ਹੂੰ
ਹੁਣ ਕਿਸੇ ਦਾ ਅੱਸੀ ਕਿਲੋ weight ਹੈ ਤਾਂ ਆਹ ਡਾਈਟ ਪਲਾਨ ਨਹੀਂ ਕੰਮ ਕਰੂਗਾ। ਮੈਂ ਆਹ ਨਹੀਂ ਕਹਿ ਰਿਹਾ, ਮਤਲਬ ਕੋਈ ਵੀ ਡਾਈਟ ਪਲਾਨ ਹਰ ਇੱਕ ਬੰਦੇ ਦੇ weight ਦੇ ਏਜ ਤੇ ਉਹਦੀ ਹਾਈਟ ਦੇ ਹਿਸਾਬ ਨਾਲ ਪਲਾਨ ਬਣਦਾ ਆ।
ਹੂੰ
ਕਿਉਂਕਿ ਜੇ ਤੁਸੀਂ ਮੰਨ ਲਓ ਕਿ weight ਘਟਾਉਣਾ ਚਾਹੁੰਦੇ ਹੋ, ਮੰਨ ਲਓ ਟਾਰਗੇਟ ਰੱਖਤਾ ਤੁਸੀਂ ਮੰਥਲੀ ਪੰਦਰਾਂ ਦਿਨਾਂ ਦਾ ਟਾਰਗੇਟ ਤੁਹਾਡਾ ਇੱਕ ਕੇਜੀ ਦਾ, ਤੁਹਾਨੂੰ ਸਤੱਤਰ ਸੌ ਕੈਲਰੀ ਪੰਦਰਾਂ ਦਿਨਾਂ ਦੇ ਵਿੱਚ ਡੈਫੀਸਿਟ ਤੇ ਜਾਣਾ ਪੈਣਾ ਤੁਹਾਨੂੰ ਪੰਦਰਾਂ ਸੌ ਕੈਲਰੀ। ਬਟ ਜੇ ਤੁਸੀਂ ਪੰਦਰਾਂ ਸੌ ਕੈਲਰੀ ਤੋਂ ਮਤਲਬ ਤੁਸੀਂ ਕੈਲਰੀ ਸਰਪਲਸ ਖਾਓਗੇ ਤਾਂ ਤੁਹਾਨੂੰ ਕੋਈ ਜਿੰਨਾ ਮਰਜ਼ੀ ਵਰਕਆਊਟ ਕਰ ਲਓ, ਤੁਹਾਡੀਆਂ ਕੈਲਰੀ ਹਮੇਸ਼ਾ ਸਰਪਲਸ ਹੀ ਹੈ, ਤੇ ਤੁਸੀਂ ਕੋਈ ਵੀ ਦੁਨੀਆ ਦੀ ਤਾਕਤ ਤੁਹਾਡਾ weight ਨਹੀਂ ਘਟਾ ਸਕਦੀ।
ਹੂੰ
ਕੋਈ ਜਾਦੂ ਨਹੀਂ ਹੁੰਦਾ weight ਘਟਾਉਣ ਦੇ ਵਿੱਚ, ਕੋਈ ਪ੍ਰੋਡਕਟ ਕੰਮ ਨਹੀਂ ਕਰਦਾ, ਕੋਈ ਸਪਲੀਮੈਂਟ ਕੰਮ ਨਹੀਂ ਕਰਦਾ। ਜਦੋਂ ਤੱਕ ਤੁਸੀਂ ਆਪਣੀ ਕੈਲਰੀ ਡੈਫੀਸ਼ੀਟ ਤੇ ਨਹੀਂ ਜਾਂਦੇ, ਤੁਸੀਂ weight ਨਹੀਂ ਘਟਾ ਸਕਦੇ। ਉਹ ਵੀ ਤੁਹਾਨੂੰ ਇੱਕ ਸਹੀ ਜਿਹੜਾ ਟ੍ਰੇਨਰ ਹੈ ਜਾਂ ਡਾਈਟੀਸ਼ੀਅਨ ਹੈ, ਉਹ ਤੁਹਾਨੂੰ ਗਾਈਡ ਕਰੂਗਾ, ਤੁਹਾਡਾ weight ਇੰਨਾ ਆ, ਤੁਹਾਨੂੰ ਇੰਨੀ ਕੈਲਰੀਜ਼ ਜਿਹੜੀ ਹੈ ਡੈਫੀਸਿਟ ਤੇ ਜਾਣਾ ਆ, ਤੇ ਫਿਰ ਜਾ ਕੇ ਤੁਸੀਂ ਆਪਣਾ weight lose ਕਰ ਸਕਦੇ ਹੋ।
ਅੱਛਾ, ਇੱਕ ਵਾਰੀ ਇਹ ਪੜ੍ਹ ਕੇ ਸਾਰਿਆਂ ਨੂੰ ਸੁਣਾ ਦਿਓ।
ਤੁਹਾਨੂੰ ਆਪਣਾ ਆਪਣਾ ਡਾਈਟ ਪਲਾਨ ਦੱਸ ਦਿੰਦਾ ਕਿ ਮੈਂ ਵੈਸੇ ਕੀ ਖਾਣਾ ਆ।
ਹੂੰ
ਮੇਰਾ ਜਿਹੜਾ ਦਿਨ ਸਟਾਰਟ ਹੁੰਦਾ ਆ, ਮੇਰਾ ਦਿਨ ਸਟਾਰਟ ਹੁੰਦਾ ਆ ਕਿ ਮੈਂ ਸ਼ਿਲਾਜੀਤ ਨੂੰ ਵਾਰਮ ਵਾਟਰ, ਲੁਕ ਵਾਰਮ, ਮਤਲਬ ਗਰਮ ਨਹੀਂ ਕਰਨਾ, ਨਾਰਮਲ ਜਿਹਾ ਜਿਹੜਾ ਥੋੜਾ ਹੋਵੇ, ਉਹਦੇ 'ਚ ਮੈਂ ਸ਼ਿਲਾਜੀਤ ਨੂੰ ਲੈਂਦਾ ਕਿਉਂਕਿ ਮੈਨੂੰ ਕੁਇਕ ਐਨਰਜੀ। ਸ਼ਿਲਾਜੀਤ ਨੂੰ ਮੈਂ ਇੱਕ ਮਲਟੀ ਵਿਟਾਮਿਨ ਤੇ ਮਿਨਰਲ ਦੀ ਰਿਪਲੇਸਮੈਂਟ ਕਹਿੰਦਾ ਆ, ਕਿਉਂਕਿ ਇਹ ਇਹ ਪਹਾੜਾਂ ਤੋਂ ਨਿਕਲਦੀ ਹੈ, ਕਿਉਂਕਿ ਧਰਤੀ ਦੀ ਕੋਰ ਇੰਨੀ ਕੁ ਜ਼ਿਆਦਾ ਗਰਮ ਹੈ ਤੇ ਜਦੋਂ ਪਹਾੜਾਂ ਦੇ ਵਿੱਚੋਂ ਸਪੇਸ ਜਿੱਥੋਂ ਵੀ ਲੂਪ ਹੋਲ ਉਹਨੂੰ ਲਿਖਦਾ, ਜਿੱਦਾਂ ਲਾਵਾ ਨਿਕਲਦਾ, ਐਵੇਂ ਜਿੰਨੇ ਧਰਤੀ ਦੇ ਮਿਨਰਲਸ ਹੁੰਦੇ ਆ ਨਾ, ਉਹ ਸਾਰੇ ਮੈਲਟ ਹੋ ਕੇ ਪਹਾੜਾਂ ਦੇ ਥਰੂ ਨਿਕਲਦੇ ਨੇ।
ਹੂੰ
ਤੇ ਜਿਹੜੀ ਸ਼ਿਲਾਜੀਤ ਆ, ਉਹਨੂੰ ਗਲਤ ਵੇ ਨਾਲ ਨਾ ਦੇਖਿਆ ਜਾਵੇ। ਸ਼ਿਲਾਜੀਤ ਇੱਕ ਮਲਟੀ ਵਿਟਾਮਿਨ ਤੇ ਮਿਨਰਲਸ ਦਾ ਕੰਮ ਕਰਦੀ, ਸਾਡੀ ਬੋਡੀ ਨੂੰ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਲੈਣਾ, ਹਮੇਸ਼ਾ ਲੈਣਾ, ਮੈਂ ਕਦੇ ਮੁੱਕਣ ਨਹੀਂ ਦੇਣਾ ਆਪਣੇ ਘਰ।
ਹੂੰ
ਹੋ ਸਕਦਾ ਕਿਤੇ ਪੰਜ ਸੱਤ ਦਿਨ ਦਾ ਗੈਪ ਪੈ ਜੇ। ਉਸ ਤੋਂ ਬਾਅਦ ਜਿਹੜਾ ਮੈਂ ਲੈਣਾ ਪ੍ਰੀ ਮੀਲ ਗੁੱਡ ਕਾਰਬਸ। ਇਸ ਟਾਈਮ ਸ਼ਕਰਕੰਦੀ ਜਿਹੜੀ ਹੈ, ਸਵੀਟ ਪੋਟੈਟੋ ਜਿਹੜੀ ਬੋਲਦੇ ਆ, ਉਹਨੂੰ ਲੈ ਰਿਹਾ ਸਿਰਫ ਇੱਕ ਪ੍ਰੋਟੀਨ ਸਕੂਪ ਨਾਲ, ਕਿਉਂਕਿ ਅਰਲੀ ਮਾਰਨਿੰਗ ਹੈ ਤੇ ਪਾਣੀ ਦੇ ਵਿੱਚ ਪ੍ਰੋਟੀਨ ਸਕੂਪ ਜਦੋਂ ਮੈਂ ਇਹਨਾਂ ਕਾਰਬਸ ਨਾਲ ਲੈ ਲਿਆ ਤਾਂ ਮੇਰੀ ਜਿਹੜਾ ਵਰਕਆਊਟ ਹੈ ਉਹਨੂੰ ਬਹੁਤ ਹੀ ਵਧੀਆ ਕਿੱਕ ਮਿਲਦੀ ਹੈ ਤੇ ਮੈਂ ਬਹੁਤ ਹੀ ਵਧੀਆ ਮਸਲ, ਜਿਹੜਾ ਲੀਨ ਮਸਲ ਮਾਸ ਜਦੋਂ ਮੈਂ ਇਹਨੂੰ ਰਿਟੇਨ ਕਰਨਾ, ਉਹਦੇ ਵਾਸਤੇ ਵਧੀਆ ਆ।
ਹੂੰ
ਉਸ ਤੋਂ ਬਾਅਦ ਜਦੋਂ ਮੇਰਾ ਵਰਕਆਊਟ ਖਤਮ ਹੁੰਦਾ ਆ ਤੇ ਫਿਰ ਮੇਰਾ ਬ੍ਰੇਕਫਾਸਟ ਹੁੰਦਾ ਆ। ਇੱਕ ਮੈਂ ਇੱਕ ਜਾਂ ਦੋ, ਮੈਕਸਿਮਮ ਦੋ, ਇਹ ਤੋਂ ਵੱਧ ਨਹੀਂ ਜਾਂਦਾ, ਰਾਗੀ ਜਾਂ ਬਾਜਰਾ। ਇਹ ਪਹਿਲੀ ਗੱਲ ਤਾਂ ਤੁਸੀਂ ਕਦੇ ਵੀ ਜਿੰਨੇ ਵੀ ਮਿਲਟਸ ਹੁੰਦੇ ਜਾਂ ਹੋਰ ਵੱਖਰੇ ਵੱਖਰੇ ਕਈ ਦਾਲਾਂ ਮਿਕਸ ਕਰ ਲੈਂਦੇ ਨੇ, ਕਹਿੰਦੇ ਗਿਆਰਾਂ ਆਟੇ ਮਿਕਸ ਕਰ ਲਈਏ, ਉਹ ਗਲਤੀ ਨਾ ਕਰੀਏ, ਕਿਉਂਕਿ ਸਾਡਾ ਜਿਹੜਾ ਲੀਵਰ ਹੈ ਉਹ ਕਨਫਿਊਜ਼ ਹੋ ਜਾਊਗਾ।
ਹੂੰ
ਕਿਉਂਕਿ ਜਦੋਂ ਮੰਨ ਲਓ ਇੱਕ ਐਗਜ਼ਾਮਪਲ ਦਿੰਦਾ, ਇੱਕ ਕੁੱਕਰ ਦੇ ਵਿੱਚ ਤੁਸੀਂ ਸੱਤ ਅੱਠ ਨੌ ਤਰ੍ਹਾਂ ਦੀਆਂ ਦਾਲਾਂ ਮਿਕਸ ਕਰ ਦਿਓ, ਕੋਈ ਪਹਿਲਾਂ ਗਲ ਜੂਗੀ, ਕੋਈ ਦਸ ਮਿੰਟ ਬਾਅਦ ਗਲੂਗੀ, ਕੋਈ ਹੋ ਸਕਦਾ ਪੈਂਦੇ ਸਾਰ ਪਹਿਲੀ ਸੀਟੀ ਤੋਂ ਪਹਿਲਾਂ ਗਲ ਜੇ, ਹੈ ਨਾ।
ਹੂੰ
ਸੇਵੇਂ ਵੀ ਲੀਵਰ ਨੂੰ ਇੱਕ ਤਰ੍ਹਾਂ ਦਾ ਗ੍ਰੇਨ ਹੀ ਦਿਓ। ਇੱਕ ਤਰ੍ਹਾਂ ਦਾ ਗ੍ਰੇਨ ਮਤਲਬ ਜੇ ਤੁਸੀਂ ਅੱਜ ਰਾਗੀ ਖਾ ਰਹੇ ਹੋ ਤਾਂ ਉਸ ਇਹ ਰੋਟੀ ਜਿਹੜੀ ਹੈ ਤੁਹਾਡੀ ਰਾਗੀ ਦੀ ਹੀ ਹੋਣੀ ਚਾਹੀਦੀ ਹੈ। ਜੇ ਜਦੋਂ ਬਾਜਰਾ ਖਾਓਗੇ, ਇਕੱਲਾ ਬਾਜਰਾ, ਕੋਈ ਹੋਰ ਮਿਲਟ ਮਿਕਸ ਨਾ ਕਰੋ। ਜਦੋਂ ਮਿਕਸ ਨਹੀਂ ਕਰੋਗੇ ਤਾਂ ਉਹ ਸਾਡੇ ਵਾਸਤੇ ਵਧੀਆ। ਫਿਰ ਉਹਦੇ ਬ੍ਰੇਕਫਾਸਟ ਦੇ ਵਿੱਚ ਉਹਦੇ ਨਾਲ ਮੈਂ ਪਨੀਰ ਲੈਂਦਾ, ਕਿਉਂਕਿ ਮੈਂ ਵੈਜੀਟੇਰੀਅਨ ਆ, ਕੋਈ ਐਗ ਤੱਕ ਨਹੀਂ ਆਪਾਂ ਕਦੇ ਖਾਧਾ, ਸ਼ੁਰੂ ਤੋਂ ਬਚਪਨ ਤੋਂ ਹੀ ਨਹੀਂ ਖਾਧਾ, ਤੇ ਪਨੀਰ ਦੀ ਭੁਰਜੀ ਬਣਾ ਲੈਂਦਾ ਆ ਘਰ ਦੇ, ਕੁਇਕਲੀ ਬਣ ਜਾਂਦੀ ਆ। ਤੇ ਨਾਲ ਜੇ ਕੋਈ ਨਾਰਮਲ ਉਹਨਾਂ ਨੇ ਆਪਣੀ ਸਬਜ਼ੀ ਬਣਾਈ ਹੁੰਦੀ ਆ ਬ੍ਰੇਕਫਾਸਟ ਵਾਸਤੇ, ਉਹ ਦੇ ਦਿੰਦੇ ਨਾਲ, ਤਾਂ ਉਹ ਮੇਰਾ ਵਧੀਆ ਇੱਕ ਮੀਲ ਹੋ ਜਾਂਦੀ ਹੈ। ਦੁਪਹਿਰ ਨੂੰ ਮੈਂ ਦਹੀਂ ਜਿਹੜਾ ਜ਼ਰੂਰ ਖਾਣਾ, ਗਰਮੀ ਹੋਵੇ, ਸਿਆਲ ਹੋਵੇ, ਬੁਖਾਰ ਹੋਵੇ, ਜ਼ੁਕਾਮ ਹੋਵੇ, ਦਹੀਂ ਨੂੰ ਕਦੇ ਵੀ ਇੱਦਾਂ ਨਾ ਸਮਝੋ ਕਿ ਬੁਖਾਰ ਦੇ ਵਿੱਚ ਨਹੀਂ ਖਾਣਾ ਜਾਂ ਹੁਣ ਠੰਡਾ ਮੌਸਮ ਹੈ। ਦਹੀਂ ਇੰਨੀ ਕੁ ਵਧੀਆ ਪ੍ਰੋਬਾਇਓਟਿਕ ਸੁਪਰ ਫੂਡ ਹੈ, ਸੁਪਰ ਫੂਡ ਕਹਿ ਸਕਦੇ ਦਹੀਂ ਨੂੰ।
ਹੂੰ
ਤੇ ਆਪਣੇ ਬੰਦੇ ਕੀ ਹੈ, ਜਦੋਂ ਤੁਸੀਂ ਬਿਮਾਰ ਹੁੰਦੇ ਹੋ ਉਦੋਂ ਉਹਨੂੰ ਛੱਡ ਦਿੰਦੇ ਹੋ, ਉਦੋਂ ਤੇ ਜ਼ਿਆਦਾ ਲੋੜ ਆ ਸਾਨੂੰ ਪ੍ਰੋਬਾਇਓਟਿਕਸ ਦੀ।
ਹੂੰ ਹੂੰ
ਸਾਡੀ ਜਿਹੜੀ ਗਟ ਹੈਲਥ ਹੈ, ਮੰਨ ਲਓ ਜਦੋਂ ਤੁਸੀਂ ਵੀਕ ਹੋ ਉਦੋਂ ਤੁਹਾਨੂੰ ਪ੍ਰੋਬਾਇਓਟਿਕਸ ਦੀ ਜ਼ਿਆਦਾ ਲੋੜ ਹੁੰਦੀ ਹੈ, ਬਟ ਉਦੋਂ ਆਪਾਂ ਦਹੀਂ ਛੱਡਤਾ। ਇਹੋ ਜਿਹੀਆਂ ਗਲਤੀਆਂ ਨਾ ਕਰੀਏ। ਇਹ ਹਰ ਇੱਕ ਜਦੋਂ ਵੀ ਤੁਸੀਂ ਬਿਮਾਰ ਹੁੰਦੇ ਹੋ, ਸਕਦਾ ਕੋਈ ਸਪੈਸੀਫਿਕ ਬਿਮਾਰੀ ਹੋਵੇ ਜਾਂ ਲੋੜ ਹੋਵੇ ਜਿੱਦਾਂ ਸਰੀਰ ਨੂੰ ਨਹੀਂ ਖਾਣਾ ਚਾਹੀਦਾ, ਬਟ ਆ ਜਿਹੜੇ ਛੋਟੀਆਂ ਮੋਟੀਆਂ ਜ਼ੁਕਾਮ ਬੁਖਾਰ, ਇਹਦੇ ਵਿੱਚ ਸਾਨੂੰ ਦਹੀਂ ਨਹੀਂ ਛੱਡਣਾ ਚਾਹੀਦਾ। ਉਦੋਂ ਮੈਂ ਜਿਹੜਾ ਦਹੀਂ ਖਾਂਦਾ, ਦਹੀਂ ਦੇ ਨਾਲ ਮੈਂ ਥੋੜ੍ਹੀ ਜਿਹੀ ਰਾਈਸ ਦੀ ਮੀਲ, ਵੈਸੇ ਰਾਈਸ ਨੂੰ ਮੋਸਟਲੀ ਇਗਨੋਰ ਹੀ ਕਰਦਾ ਆ ਇੱਥੇ, ਫਿਰ ਮੈਂ ਥੋੜ੍ਹੇ ਜਿਹੇ ਰਾਈਸ ਜਾਂ ਫਿਰ ਇੱਕ ਰੋਟੀ ਲੈ ਲੈਂਦਾ ਹਾਂ।
ਫਿਰ ਜਦੋਂ ਚਾਰ ਪੰਜ ਵੱਜਦੇ ਆ ਤਾਂ ਹੁਣ ਸੀਜ਼ਨ ਆ ਗਿਆ ਸਾਡੇ, ਅਮਰੂਦ ਬਹੁਤ ਵਧੀਆ ਹੋ ਰਹੇ ਨੇ। ਬਾਕੀ ਸਾਰੇ ਮੈਂ ਫੈਂਸੀ ਫਰੂਟ ਛੱਡ ਕੇ ਇੱਕ ਜਾਂ ਦੋ ਅਮਰੂਦ, ਜੇ ਵੱਡਾ ਸਾਈਜ਼ ਮਿਲ ਜੇ ਤਾਂ ਇੱਕ ਅਮਰੂਦ ਨੂੰ ਜ਼ਰੂਰ ਖਾਣਾ ਭਾਜੀ। ਇੰਨੇ ਕੁ ਜ਼ਿਆਦਾ ਵਧੀਆ ਆ, ਕਿਉਂਕਿ ਜਿਹੜੀ ਬਲੂਬੈਰੀਜ਼ ਆਪਾਂ ਕਹਿ ਦਿੰਦੇ ਹਾਂ, ਉਹਨਾਂ ਤੋਂ ਕਿਤੇ ਗੁਣਕਾਰੀ ਹੈ ਅਮਰੂਦ। ਆਪਾਂ ਉਹਨੂੰ ਪਿੱਛੇ ਪਾਤਾ ਕਿ ਅਮਰੂਦ ਜਿਹੜਾ ਆ ਕਿ ਮਤਲਬ ਜਾਂ ਜਿੱਦਾਂ ਕਹਾਵਤ ਨਹੀਂ ਕਹਿੰਦੇ ਕਿ ਜਦੋਂ ਇੱਕ ਬੰਦੇ ਦਾ ਖੂਨ ਲੱਗੇ ਕੱਢਣ ਤੇ ਖੂਨ ਇੰਨਾ ਨਿਕਲਿਆ ਨਹੀਂ, ਕਾਫੀ ਟਾਈਮ ਲੱਗ ਗਿਆ, ਕਹਿੰਦਾ ਤੂੰ ਤਾਂ ਅਮਰੂਦ ਹੀ ਖਾਦੇ ਸਾਰੀ ਉਮਰ।
ਹੂੰ
ਜਾਣ ਬੁੱਝ ਕੇ ਉਹਨੂੰ ਅਮਰੂਦ ਨੂੰ ਨਾ ਡਿਮੋਟ ਕੀਤਾ ਆ। ਉਹ ਅਮਰੂਦ ਖੂਨ ਬਣਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ। ਤੇ ਸ਼ਾਮ ਦੀ ਡਾਈਟ ਜਿਹੜੀ ਆ ਆਪਾਂ ਨੋਰਮਲ ਜਿਹੜੀ ਵੀ ਘਰ ਦੀ ਦਾਲ ਸਬਜ਼ੀ ਬਣੀ ਆ ਤੇ ਉਹਦੇ ਨਾਲ ਫਿਰ ਮੇਰੀ ਇੱਕ ਰਾਗੀ ਦੀ ਰੋਟੀ ਹੁੰਦੀ ਹੈ, ਤੇ ਰਾਤ ਨੂੰ ਸਿਰਫ ਇੱਕ ਮੈਂ ਦੁੱਧ ਦਾ ਗਲਾਸ ਤੇ ਨਾਲ ਵਿੱਚ ਹਲਦੀ ਤੇ ਅਦਰਕ ਇਹ ਪਾ ਕੇ ਜ਼ਰੂਰ ਪੀਣਾ ਹੈ ਜੀ। ਇਹ ਮੇਰੀ ਨਾਰਮਲ ਡਾਈਟ ਹੈ ਕਿ ਕਿਉਂਕਿ ਮੈਂ ਬਹੁਤ ਜ਼ਿਆਦਾ ਮਸਲ ਗਰੋਥ ਨਹੀਂ ਕਰ ਰਿਹਾ, ਇੱਕ ਨਾਰਮਲ ਮੇਨਟੇਨ ਰੱਖ ਰਿਹਾ।
ਚਲੋ, ਸੋ ਚਲੋ ਇਹ ਤੇ ਬਿਲਕੁਲ ਨਾਰਮਲ ਡਾਈਟ ਤੇ ਸਾਰੀ ਗੱਲਬਾਤ ਹੋ ਗਈ। ਤੇ ਅੱਗੇ ਨਾ ਅਗਲੀ ਵੀਡੀਓ 'ਚ ਅਸੀਂ ਜਿਹੜੀ ਗੱਲ ਕਰਨੀ ਹੈ, ਮੈਂ ਹੁਣੇ ਸਾਰਿਆਂ ਨੂੰ ਦੱਸ ਦੇਣਾ, ਮੱਕੀ ਦੀ ਰੋਟੀ ਤੇ ਸਾਗ ਵਾਲਾ ਕੰਮ ਬਹੁਤ ਚੱਲ ਰਿਹਾ। ਸੋ ਇਹਦੇ ਤੇ ਗੱਲ ਅਸੀਂ ਅਗਲੀ ਵੀਡੀਓ 'ਚ ਕਰਾਂਗੇ, ਕਿਉਂਕਿ ਆਪਾਂ ਬਹੁਤਾ ਜ਼ਿਆਦਾ ਲੋਕਾਂ ਦਾ ਜਿਹੜਾ ਟਾਈਮ ਵੇਸਟ ਨਹੀਂ ਕਰਨਾ।
ਅੱਛਾ ਜੀ।
ਸੋ ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿਹੜੀ ਚੰਗੀ ਜਾਣਕਾਰੀ ਹੈ ਸਾਰੇ ਲੋਕਾਂ ਤੱਕ ਪਹੁੰਚ ਸਕੇ। ਸੋ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਧੰਨਵਾਦ।